ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਬੁਲਾਇਆ ਵਾ ਲੱਕੜੀ ਵਾਲਾ, ਦੇਖਦੇ ਆ ਆਉਂਦਾ ਕਿ ਨਹੀਂ ਵੀਰ। ਦੋ ਕੰਮ ਜੇ ਕਰਾਉਣੇ ਆ, ਇੱਕ ਨਾ ਬੈੱਡ 'ਚ ਤਰੇੜ ਜੀ ਹੈਗੀ ਉਹ ਦਿਖਾਉਣੀ ਆ, ਇੱਕ ਅਲਮਾਰੀ ਸੈੱਟ ਕਰਾਉਣੀ ਆ। ਤੇ ਹੁਣ ਜਦ ਤੱਕ ਚੱਲੀਏ ਆਪਾਂ ਮੋਟਰ ਪਾ। ਅੱਜ ਵੀ ਠੰਡੀ ਠੰਡੀ ਹਵਾ ਚੱਲਦੀ ਹੈ। ਹਾਂ ਵੀ ਠੰਡੀ ਠੰਡੀ ਹਵਾ ਚੱਲਦੀ ਆ। ਕਣਕ ਤਾਂ ਹੋ ਗਈ ਆਪਣੀ ਐਨ ਇੱਕ ਨੰਬਰ। ਆਹ ਚਾਚਾ ਜੀ ਨੂੰ ਪੁੱਛਿਆ ਤਾਂ ਕਹਿੰਦੇ ਉਰੇ ਪਾਣੀ ਲੱਗ ਗਿਆ ਦੁਬਾਰਾ, ਤਾਂ ਜਲ ਗਈ ਥੋੜੀ ਜਿਹੀ। ਲੋਟ ਆਣੀ ਕਹਿੰਦੇ ਹਫ਼ਤੇ ਦੋ ਹਫ਼ਤੇ ਤੱਕ ਪਾਣੀ ਸੁੱਕੇ ਤੇ। ਲੈ ਵੀ ਅੱਜ ਚੱਲਦੀ ਠੰਡੀ ਠੰਡੀ ਹਵਾ, ਆਹੀ ਹਵਾ ਠੰਡ ਲਿਆਉਂਦੀ ਹੈ। ਤੇ ਲੋ ਜੀ ਮੋਟਰ ਪਾ ਪਹੁੰਚ ਗਏ ਸੀਗੇ। ਤੇ ਉਹ ਸਾਡੇ ਬੈਕ ਸਾਈਡ ਵੀ ਗੰਨਾ ਪੱਟ ਹੋਣ ਲੱਗ ਗਿਆ। ਉਹ ਦੇਖੋ ਸਾਰੇ ਪਾਸੇ ਕਣਕ ਹੀ ਕਣਕ ਹੋ ਜਾਣੀ ਹੁਣ। ਇੱਧਰ ਨੂੰ ਵੀ ਉਹ ਪਰਚੀ ਆ ਗਈ ਹੋਣੀ ਉਹਨਾਂ ਦੀ, ਤੇ ਗੰਨਾ ਚੱਕ ਹੋ ਜਾਣਾ ਫਿਰ। ਇੱਧਰ ਪਾਲਕ ਵੀ ਬਣੀ ਸੋਹਣੀ, ਸਾਗ ਨਿਕਲਿਆ ਵੀ ਸੋਹਣਾ। ਮੰਮੀ ਜੀ ਨੂੰ ਕਹਿੰਦਾ ਕਿ ਸਾਗ ਤੋੜਦੇ ਚੱਲਦੇ ਫੇਰ। ਮੂਲੀ ਵੀ ਹੋ ਗਈ ਬਈ, ਸੋਹਣੀ ਨਿਕਲ ਆਈ। ਹੋਰ ਪਾਣੀ ਹਲੇ ਹੈਗਾ, ਪਾਲਕ ਵੀ ਸੋਹਣੀ ਨਿਕਲਣ ਚ ਲੱਗ ਗਈ ਆਪਣੀ। ਉਹ ਪਿੱਛੇ ਪਿੱਛੇ ਤਾਂ ਹੋ ਗਈ ਐ, ਜਿੱਥੇ ਧੁੱਪ ਲੱਗਦੀ ਐ ਤਿੱਖੀ ਉੱਥੇ ਤਾਂ ਹੁੰਦੀ ਸੋਹਣੀ, ਇੱਧਰ ਨਹੀਂ ਨਿਕਲੀ ਇੰਨੀ। ਕਣਕ ਤਾਂ ਆਪਣੀ ਇੱਕ ਨੰਬਰ ਹੈ। ਹੁਣ ਯੂਰੀਆ ਦੀ ਸ਼ੋਰਟੇਜ ਆਈ ਵੀ ਹਲੇ, ਯੂਰੀਆ ਨਹੀਂ ਮਿਲਦਾ ਕਿਤੇ ਵੀ। ਤਿੰਨ ਟੋਟੇ ਚਾਹੀਦੇ ਆ, ਦੋ ਆਪਾਂ ਨੇ ਇੱਧਰ ਪਾ ਦੇਣੇ ਹੁਣ, ਇੱਕ ਪਿੰਡ ਪੈਣਾ। ਚੱਲ ਦੇਖਦੇ ਜਦ ਮਿਲ ਗਿਆ, ਅਗਲੇ ਐਤਵਾਰ ਤੱਕ ਕਹਿੰਦੇ ਆ ਕਿ ਮਿਲ ਜੂਗਾ। ਹਾਂ ਭਈਆ ਸਪਰੇਅ ਕਾਹਦੀ ਕਰਨ ਲੱਗਿਆ ਬਾਈ? ਲੱਕੜੀ ਵਾਲਾ ਕਹਿੰਦਾ ਦੁਪਹਿਰ ਤੱਕ ਆਉਂਗਾ। ਲੱਕੜੀ ਵਾਲੇ ਕੋਲ ਵੀ ਜਾ ਕੇ ਆਇਆ ਸੀ ਤਿਤਲੀ। ਦੁਪਹਿਰ ਤੱਕ ਜਾ ਕਹਿੰਦਾ ਸ਼ਾਮ ਤੱਕ ਆਉਂਗਾ। ਤੇ ਚੱਲੀਏ ਹੁਣ ਘਰ ਨੂੰ। ਸਿਆਲਾਂ 'ਚ ਦਿਨ ਨਹੀਂ ਕੱਢਦੇ ਬਈ, ਬਾਰਾਂ ਵੱਜ ਚੱਲੇ ਲੱਗਦੇ ਆ।
ਧੁੱਪ ਬੜੀ ਸੋਹਣੀ ਲੱਗਦੀ ਹੈ, ਮਿੱਠੀ ਠੰਡੀ ਠੰਡੀ ਹਵਾ ਚੱਲਦੀ। ਚੱਲੀਏ ਹੁਣ ਘਰ ਨੂੰ। ਤੇ ਲੋ ਜੀ, ਸ਼ਾਮੇ ਹੋ ਚੱਲੀ, ਸੂਰਜ ਦੇਖੋ ਕਿੱਥੇ ਪਹੁੰਚ ਗਿਆ। ਤੇ ਹੁਣ ਆ ਰਹੇ ਲੱਕੜੀ ਵਾਲੇ। ਮੈਂ ਜਦ ਤੱਕ ਆਪਾਂ ਬੈੱਡ ਖਾਲੀ ਕਰ ਦਈਏ। ਤੇ ਮੰਮੀ ਤੁਹਾਨੂੰ ਬੈੱਡ ਦਾ ਦਿਖਾਉਂਗਾ ਬਾਅਦ ਚੋਂ ਕਰ ਲਾਂਗੇ। ਇੱਧਰ ਕਰਦਾ ਵਾਸ਼ਰੂਮ।
ਹਾਂ ਹਾਂ।
ਗੱਦੇ ਵੀ ਸਪੈਸ਼ਲ ਬਣਨੇ ਨਾ ਮੰਮੀ ਆਪਣੇ।
ਹੂੰ।
ਇਹ ਬਣਨੇ ਸਾਡੇ ਗੱਦੇ ਸਾਢੇ ਛੇ ਫੁੱਟ ਦੇ। ਹੁਣ ਹੈਗੇ, ਇਹ ਹੈਗੇ ਸਾਡੇ ਛੇ ਫੁੱਟ ਦੇ। ਇੱਧਰ ਲਾ ਲਵਾਂ।
ਚਾਹੇ ਇੱਧਰ ਕਰ।
ਹੁਣ ਤੁਹਾਨੂੰ ਦਿਖਾਵਾਂਗੇ ਐਸੀ ਹੋਈ।
ਚੱਲ ਮੈਂ ਕੱਪੜਾ ਕੱਢਾਂ ਜੇ ਕੋਈ ਕੱਢਣੇ ਵਾਲਾ।
ਹੂੰ ਆਹ ਨਾ ਜਿਹੜਾ ਜੋੜ ਹੈ, ਇਹ ਥੋੜਾ ਵੀਕ ਹੋ ਗਿਆ,
ਇਹ ਆਵਾਜ਼ ਕਰਨ ਲੱਗ ਗਿਆ।
ਇਹ ਆਵਾਜ਼ ਕਰਨ ਲੱਗ ਗਿਆ ਬਹੁਤ। ਉਹ ਕਹਿੰਦੇ ਕੁਛ ਨਹੀਂ ਹੋਣਾ, ਵਿੱਚ ਬਸ ਇੱਕ ਲੱਕੜੀ ਜਿਹੀ ਲੱਗਣੀ ਹੈ।
ਪਹਿਲਾਂ ਹੀ ਲਾਉਣੀ ਤੀ ਉਹਨਾਂ ਨੇ।
ਹੈਂ,
ਪਹਿਲਾਂ ਕਦੇ ਗਲਤੀ ਕਰੀ ਹੈ? ਮੈਨੂੰ ਲੱਗਦੀ ਹਾਂ
ਉਹੀ ਢਿੱਲਾ ਹੋਇਆ।
ਆਹੀ ਆਵਾਜ਼ ਕਰਦਾ।
ਚੱਕਣਾ ਤਾਂ ਸੌਖਾ ਬਹੁਤ। ਲੈ ਚੱਕ ਹੋ ਗਿਆ ਨਾ।
ਹੂੰ।
ਆਹ ਮੋਜ ਹੈ ਇਹਦੀ ਜੈਕ ਵਾਲੇ ਦੀ। ਪੂਰਾ ਇਹ ਕਹਿੰਦਾ ਤਾਂ ਇੱਕ ਕੁਇੰਟਲ ਭਾਰ ਚੱਕ ਸਕਦਾ ਨਾ। ਮੈਂ ਕਿੰਨਾ ਕਹਿੰਦਾ ਤਾ?
ਭਾਈ ਪਤਾ ਨਹੀਂ ਮੈਨੂੰ ਤਾਂ।
ਇੱਕ ਕੁਇੰਟਲ ਅੱਸੀ ਕਿਲੋ, ਪਤਾ ਨਹੀਂ ਇੰਨਾ ਕੁਛ ਕਹਿੰਦਾ ਤਾ ਇਹ।
ਹਾਂ।
ਹਾਂ, ਇਹ ਜਿਹੜੇ ਜੈਕ ਲੱਗੇ ਹੋਏ ਆ, ਇਹ ਇੰਨਾ ਭਾਰ ਚੱਕ ਸਕਦੇ। ਬਾਕੀ ਆਏ ਤੇ ਦੇਖਦੇ ਆ। ਥੱਲੇ ਤਾਂ ਅਸੀਂ ਰੰਗ ਕਰਿਆ ਵਾ ਇਹਦੇ। ਤੇ ਬਾਈ ਇਹਨਾਂ ਦਾ ਵੀ ਪੰਗਾ, ਇੱਕ ਮਿੰਟ ਲਾਈਟਾਂ ਮਾਰਾ, ਹਨੇਰਾ ਹੋਇਆ ਵਾ। ਸਲਾਈਡਿੰਗ ਵਾਲਿਆਂ ਦਾ ਵੀ ਪੰਗਾ, ਇਹ ਅੜ ਜਾਣ ਅੜਨ ਲੱਗ ਜਾਂਦੇ ਕਈ ਵਾਰ। ਆਹ ਦੇਖੋ।
ਅੜਦੇ ਤਾਂ ਹੈ ਤੇ ਦਿਖਾਈ ਉਹਨੂੰ, ਦਿਖਾ ਕੇ ਹੀ ਹੋਣਾ ਗੱਲ।
ਹੂੰ ਸਲਾਈਡਿੰਗ ਵਾਲੇ ਨਾ ਲਵਾਇਓ ਵੀਰ, ਮੈਂ ਕਹਿੰਦਾ ਦੂਏ ਲੋਟੇ ਲਵਾਏ ਕਰੇ ਖੁੱਲਣੇ ਵਾਲੇ ਪੱਲੇ, ਹੈ ਨਾ ਅੰਮੀ?
ਕਾਹਤੇ?
ਸਲਾਈਡਿੰਗ ਨਾਲੋਂ
ਕਿਉਂ
ਹੁਣ ਇੱਕ ਨਾ ਇਹ ਤਾਂ ਕਹਿੰਦਾ ਹੁੰਦੇ ਹੀ ਰਹਿੰਦੇ ਏਦਾਂ ਇਹ।
ਕਹਿੰਦਾ ਇਹ?
ਹਾਂ, ਹੁਣ ਅਸੀਂ ਲੋਕ ਲਾ ਕੇ ਰੱਖੇ ਹੋਏ ਹੁੰਦੇ ਆ ਏਦਾਂ। ਹੁਣ ਠੀਕ ਹੈ ਨਾ। ਜਿੰਨੀ ਚੀਜ਼ ਸੋਹਣੀ ਉਨੀ ਨੁਕਸਾਨ ਵੀ ਹੁੰਦਾ ਇਹਦਾ। ਚਲੋ ਆ ਜਾਵੇ ਤੇ ਦੇਖਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਬੰਦਾ ਵਿੱਚ ਵਾੜੇ ਵੀ ਗਲੂ ਲਾਉਣ ਨੂੰ।
ਨਾ।
ਪਰ ਹੋ ਗਿਆ।
ਹਾਂ।
ਉਂਗਲੀ ਨਾ ਵਿੱਚ ਨੂੰ ਬਿਲਡ ਦੇ ਵਾੜਨਾ ਬਸ।
ਫਿਰ ਪੱਤੀ ਨਾਲੇ ਪਾੜ ਦੇਣਾ।
ਲਿਆ ਲਾ ਦੇ ਇਹਨੂੰ।
ਤੇ ਲੋ ਜੀ, ਲੱਕੜੀ ਵਾਲਾ ਕੰਮ ਕਰਕੇ ਤੇ ਹਲੇ ਲੋਟ ਕਰਨਾ ਤਾਂ ਇਹਨਾਂ ਨੇ ਸਾਰਾ, ਹਲੇ ਇਹ ਵੀ ਲੋਟ ਕਰਨੇ ਤੇ, ਕਿਉਂਕਿ ਜਿਹੜੇ ਆਪਣੇ ਆਹ ਚੀਜ਼ਾਂ ਇਹਨਾਂ 'ਤੇ ਪੋਲਿਸ਼ ਵੱਜਣੀ ਦੀ, ਇਹ ਕਹਿੰਦੇ ਸਾਰੀਆਂ ਖੁੱਲਣੀਆਂ ਤੀਆਂ, ਤਾਂ ਤਾਂ ਕਰਿਆ ਤਾਂ ਹਲੇ ਕੱਚਾ ਜਿਹਾ ਕੰਮ ਇਹਨਾਂ ਨੇ। ਉਹਨਾਂ ਨੂੰ ਕਿਹਾ ਇੰਨਾ ਆਪਣਾ ਲੰਬਾ ਜੱਬ ਛੱਡ ਜਾਣਾ। ਉਹ ਫੇਰ ਉੱਥੇ ਪਹੁੰਚ ਗਈ।
ਮੈਂ ਤਾਂ ਸਮਾਨ ਚੱਕਦੀ ਹੈ।
ਹਾਂਜੀ, ਨੌ ਲਾ ਕੇ ਰੱਖਣਾ ਪੈਣਾ। ਨਾਟ ਪਏ ਆਪਣੇ। ਬੈੱਡ ਤਾਂ ਕਰਤਾ ਲੋਟ, ਕਹਿੰਦੇ ਹਲੇ ਆਪਣਾ ਦੋ ਦਿਨ ਸੁੱਕ ਲੈਣ ਦੋ, ਵਿੱਚੋਂ ਫੈਵਿਕਵਿਕ ਭਰੀ ਹੈ ਦੁਬਾਰਾ ਤੇ ਆਹ ਜੋੜ ਲਾ ਕੇ ਇਹ ਬਾਅਦ ਚੋਂ ਖੋਲ ਦੇਣਾ ਕਹਿੰਦੇ ਜੇ ਸੁੱਕੇ ਤੇ ਬਾਅਦ। ਵੈਸੇ ਇਹ ਪਤਲੀ ਹੋਵੇ ਨਾ, ਮੋਟੀ ਤਾਂ ਨਹੀਂ ਹੈ ਮੰਮੀ?
ਆਹੋ, ਇਹ ਤਾਂ ਬਰੀਕ ਜੀ ਹੋਵੇ।
ਹੂੰ, ਉੱਪਰ ਜ਼ਿਆਦਾ ਲੱਗੇ ਤੇ ਵੀ ਫਰਕ ਨਹੀਂ ਪੈਣਾ।
ਨਾ ਨਾ, ਛੇੜੀ ਨਾ ਜੇ ਸੁੱਕ ਲੈਣ ਦੇ ਕਹਿੰਦਾ।
ਹੂੰ, ਦੋ ਦਿਨ ਉੱਧਰ ਹੀ ਪੈ ਜਾਣਗੇ।
ਕਹਿੰਦਾ ਹੈ।
ਹੂੰ, ਉਹ ਤਾਂ ਇਹਦਾ ਵੀ ਕਹਿੰਦਾ ਤਾਂ, ਉਹ ਕਹਿੰਦਾ ਇਹਨਾਂ ਨੂੰ ਪੋਲਸ ਵੱਜਣੀ ਤੇ ਸਾਰੀ ਚੀਜ਼ਾਂ ਖੁੱਲਣੀਆਂ ਇਹ ਦੁਬਾਰਾ।
ਠੀਕ। ਹਾਂ। ਅੱਛਾ, ਚਲ ਕੋਈ ਨਾ ਫਿਰ। ਹਾਂ, ਇੱਕ ਵਾਰ ਖੁੱਲਣੀ ਆ ਕਹਿੰਦਾ ਤਾਂ ਸਹੀ।
ਹੂੰ, ਕਹਿੰਦਾ ਤਾਂ ਹੀ ਨਹੀਂ ਮੈਂ ਤਸੱਲੀ ਨਾਲ ਕੰਮ ਕਰਿਆ ਤਾਂ, ਕਹਿੰਦਾ ਜਾਂ ਖੁੱਲਣੀ ਕਾਹਨੂੰ ਉਹ ਟਾਈਮ ਲਾਉਣਾ ਉਹ ਫਿਰ ਉਹਨੂੰ ਕੀ ਪਤਾ।
ਠੀਕ ਹੈ। ਚੱਲ ਜਿਹੜਾ ਹੁਣ ਆਵਾਜ਼ ਕਰਦਾ ਤਾਂ ਉਹ ਹਟ ਜਾਊਗਾ।
ਹੂੰ, ਉਹਨੂੰ ਕੀ ਪਤਾ ਕਿ ਆਪਣਾ ਇੰਨਾ ਇੱਧਰ ਕੰਮ ਛੱਡ ਜਾਣਾ।
ਹੂੰ। ਚਲ।
ਹੁਣ ਸਾਰਾ ਸਮਾਨ ਚੱਕਣ ਦੁਬਾਰਾ ਹੈ ਨਾ,
ਹਾਂ, ਸਾਰਾ ਸਮਾਨ ਰੱਖ ਦੇ ਜਿਹੜਾ ਪਿਆ ਹੈ, ਫੈਵੀਕੁੱਕ ਵਗੈਰਾ।
ਡੱਬਾ ਪੈਕ ਕਰਾਂ ਦੁਬਾਰਾ ਉਹਨੂੰ।
ਹਾਂ, ਕਰ ਦੇ।
ਕਿੱਲਾ ਦੇ ਲੋ ਕਿੰਨੇ ਤਰ੍ਹਾਂ ਦੀਆਂ,
ਹੂੰ।
ਛੇ ਸੱਤ ਤਰ੍ਹਾਂ ਦੇ ਕਿੱਲਾ ਹੀ ਹੈਗੇ
ਫਿਰ ਇਹ ਚਾਹੀਦੀਆਂ ਹਜੇ ਉਹਨਾਂ ਨੂੰ ਟਾਕੀ ਮੋਰੀ ਨੂੰ ਇਕੱਠੀਆਂ ਮੰਗਾ ਲਈਆਂ ਉਹਨਾਂ ਨੇ।
ਹੈਂ। ਹਾਂ,
ਦਰਵਾਜ਼ਿਆਂ ਨੂੰ, ਟਾਕੀ ਨੂੰ, ਮੋਰੀ ਨੂੰ, ਸਾਰੀਆਂ ਇਕੱਠਾ ਦਰ ਮੰਗਾ ਲਿਆ ਤਾਂ ਚਾਹੀਦੀਆਂ ਇਹ ਹਜੇ।
ਸਾਰੀਆਂ ਹੀ ਹੈ ਵਿੱਚ, ਕਾਵੇ ਕੂਵੇ ਸਾਰੇ ਵਿੱਚ ਇਹਨਾਂ ਦੇ।
ਹੂੰ।
ਇਹ ਵੀ ਸਮਾਨ ਮਹਿੰਗਾ ਹੁੰਦਾ ਬਹੁਤ ਹੈ।
ਹਾਂ, ਡੱਬੇ ਮਹਿੰਗੇ ਇਹ।
ਹੂੰ, ਇੱਕ ਵਾਰ ਮੰਗਾ ਲਿਆ, ਬਾਰ ਬਾਰ ਮੰਗਾਉਣਾ।
ਹੋਰ।
ਮੈਂ ਤਾਂ ਚਿੱਪੀਆਂ ਲਾ ਕੇ ਰੱਖ ਕੇ ਦੇਣਾ।
ਚੇਪੀਆਂ ਲਾਈਆਂ ਵੀ ਤੇ ਉਹਨਾਂ ਨੇ। ਇਹ ਕੁਛ ਬਿਜਲੀ ਵਾਲੇ ਨੇ ਵੀ ਪੱਟੀਆਂ।
ਹਾਂ, ਖੋਲ ਕੇ। ਹਾਂ, ਹੁਣ ਵੀ ਉਰੋਂ ਵੀ ਸਮਾਨ ਵਿੱਚੇ ਦਾ,
ਉਹ ਪੱਟਦਾ ਤਾਂ ਇਹਦੇ ਚੋਂ ਹੀ ਕੱਢਦਾ ਤਾ ਸਮਾਨ।
ਤਾਂ ਉਰੋਂ ਵੀ ਸਮਾਨ ਵੀ ਵਿੱਚੇ ਪਿਆ ਦਾ ਕਿੱਲਾ ਕੁੱਲਾ। ਚੱਲ ਉੱਪਰ ਲੱਕੜੀ ਤੋਂ ਵੀ ਪੁੱਛ ਲਿਆ, ਉਹ ਤਾਂ ਕਹਿੰਦੇ ਵਧੀਆ ਆਪਣੀ ਸੁੱਕ ਗਈ ਐਨ ਪੂਰੀ।
ਅੱਛਾ। ਹਾਂ ਹਾਂ, ਜਿੰਨੀ ਸੁੱਕੀ ਉਨੀ ਵਧੀਆ ਵੈਸੇ।
ਹੂੰ, ਜਿੰਨੀ ਸੁੱਕੀ ਉਨੀ ਵਧੀਆ।
ਹੂੰ।
ਲੱਕੜੀ ਉੱਥੇ ਹੀ ਰੱਖ ਲਵਾਂ ਚੱਕ ਕੇ।
ਹਾਂ।
ਹੂੰ,
ਕਿਉਂ ਲੋੜ ਪੈਂਦੀ ਰਹਿੰਦੀ ਹਸ ਤਾਂ ਚਾਹੀਦੀ ਉਹਨਾਂ ਨੂੰ।
ਇਹ ਲਾਉਣ ਲੱਗੇ ਤੇ ਇਹ ਤਾਂ ਕਹਿੰਦੇ ਫਿਰ ਆਰੀ ਲੈ ਕੇ ਆਏ ਵੱਢਣੇ ਨੂੰ ਉਹ।
ਹੂੰ। ਠੀਕ ਹੈ।
ਤੇ ਉੱਪਰ ਆਪਣੀ ਲੱਕੜੀ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਲੱਕੜੀ ਵੀ ਤੁਹਾਨੂੰ ਦੱਸਦਾ, ਹਲੇ ਆਪਣਾ ਉੱਪਰ ਸਾਰਾ ਖੁੱਲ੍ਹਾ ਹੈ ਨਾ, ਉੱਪਰ ਬਿੱਲੀਆਂ ਆ ਜਾਂਦੀਆਂ। ਬਿੱਲੀ ਨੇ ਬਲੂੰਗੜੇ ਦੇ ਤੇ ਤੇ ਉਰੀ ਉਰੀ ਇਹ 'ਤੇ ਰਹਿਣ ਲੱਗ ਗਏ ਤੇ ਅਸੀਂ। ਉਹ ਉੱਤੇ ਖੁੰਝੇ 'ਚ ਨੂੰ ਵੜੀ ਜਾਵੇ। ਆਵਾਜ਼ ਹੀ ਜਾਵੇ, ਮੈਂ ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਹੈ। ਦੇਖੀ ਬਿੱਲੀਆਂ ਬੜੀਆਂ ਪਈਆਂ। ਲੱਕੜੀ ਤਾਂ ਨਾ ਪੱਕ ਗਈ ਆਪਣੀ, ਨਾ ਪੱਕ ਗਈ, ਸੁੱਕ ਗਈ। ਹੁਣ ਤਾਂ ਨਹੀਂ ਹੈ ਵਿੱਚ। ਨਾ ਬਈ, ਇਹ ਵੀ ਸਰਵਾਉਣੇ ਆ। ਉਹ 'ਚ ਸੀਸਾ ਲਵਾ ਦੇਣਾ ਆਪਾਂ ਨੇ ਸਾਰੇ 'ਚ। ਉੱਧਰ ਹਨੇਰੀ ਚੱਲੀ ਤੇ ਗਿਰ ਗਿਆ ਸੀਗਾ ਇਹ। ਇਹ ਵੀ ਐਡਾ ਆਪਣਾ ਸੋਹਣਾ ਡਿਜ਼ਾਈਨ ਬਣਿਆ ਵਾ। ਉਹਦਾ ਆਪਣੇ ਟਾਇਰ ਆਏ ਉਹ ਪਏ ਰਹਿ ਗਏ ਹਲੇ। ਲੈਟ ਇੱਧਰੋਂ ਬਣ ਗਈ, ਬਣ ਗਈ। ਹਵਾ ਨਿਕਲ ਗਈ? ਨਹੀਂ, ਨਹੀਂ ਹੈਗੀ ਆ। ਇਹ ਥਾਰ ਨੂੰ ਨਹੀਂ ਬਈ ਟਾਇਰ ਸਹੀ ਲੱਗਦਾ, ਜ਼ਿਆਦਾ ਬੜੇ ਆ। ਮੈਂ ਸ਼ਾਈਨਿੰਗ ਵਾਲੇ ਸੋਚ ਰਿਹਾ ਤਾਂ, ਇਹ ਥੋੜ੍ਹੀ ਮੈਟੀ ਜਿਹੀ ਆ ਜਾਂਦੇ ਆ। ਦੱਸਿਓ ਬਾਈ ਜੇ ਕਿਸੇ ਨੇ ਲੈਣੇ ਹੋਏ ਟਾਇਰ ਆਹ ਬਾਈ ਇੰਚ ਥਾਰ ਅਤੇ ਸਕੋਰਪੀਓ 'ਚ ਵੀ ਪੈ ਜਾਣੇ, ਉਹ 'ਚ ਵੀ ਪੈਣੇ ਆਪਣੇ, ਕਿਆ ਨਾਮ ਹੈ, ਬਲੈਰੋ 'ਚ। ਬਲੈਰੋ ਜ਼ਿਆਦਾ ਘੈਂਟ ਲੱਗਣੇ ਬਾਈ ਇੰਚ। ਹਾਲੇ ਬਹੁਤ ਚੀਜ਼ਾਂ ਲੋਟ ਕਰ ਹੋਣੀਆਂ ਤੀਆਂ। ਲੱਕੜ ਦਾ ਤਾਂ ਵੀਰੇ ਪੁੱਛਣਾ ਬਹੁਤ ਕੰਮ ਹੈ, ਦੇਖ ਕੇ ਕਰਾਉਣਾ ਪੈਂਦਾ। ਚੱਲ ਹੁਣ ਆਏ ਇੰਨੇ ਦਿਨਾਂ 'ਚ ਲੱਕੜ ਦਾ ਪਤਾ ਲੱਗ ਗਿਆ ਕਿਹੜੀ ਕਿਹੜੀ ਚੀਜ਼ ਸੈੱਟ ਕਰਨ ਵਾਲੀ ਹੈ, ਕਿਹੜੀ ਕਿਹੜੀ ਚੀਜ਼ ਨਹੀਂ ਸੈੱਟ ਹੋਣੇ ਵਾਲੀ। ਤਕਰੀਬਨ ਤਕਰੀਬਨ ਸਾਰਾ ਕੰਮ ਠੀਕ ਹੈ, ਮਾੜਾ ਮੋਟਾ ਕੱਚ ਵਿੱਚ ਤਾਂ ਰਹਿ ਜਾਂਦਾ। ਉਹ ਬਾਅਦ 'ਚੋਂ ਜਦ ਚੀਜ਼ ਚੱਲਦੀ ਹੈ ਫੇਰ ਹੀ ਪਤਾ ਲੱਗਦਾ ਹੁੰਦਾ, ਬਾਅਦ 'ਚੋਂ ਰਿਪੇਅਰ ਹੋ ਜਾਂਦੀ ਹੈ। ਸਾਰਾ ਕੰਮ ਆਪਣਾ ਸੈੱਟ ਹੋਇਆ ਵਾ। ਹਾਂ, ਵੋਲਟੇਜ ਸਹੀ ਹੈ। ਹਾਂ, ਦੋ ਸੌ ਪੈਂਤੀ ਆਹੀ ਹੈ। ਮੈਂ ਪਤਾ ਨਹੀਂ ਬਈ।
ਮੈਂ ਕਿਹਾ ਮੈਨੂੰ ਤੂੜੀ ਲਿਆ ਕੇ ਨਹੀਂ ਦਿੱਤੀ।
ਹਾਂਜੀ ਹਾਂਜੀ,
ਚੁੱਲ੍ਹੇ ਤੇ ਗਰਮ ਲਾਉਣ ਨੂੰ ਤੂੜੀ।
ਤੂੜੀ ਤੂੜੀ
ਹਾਂ।
ਚੁੱਲ੍ਹਾ ਵੀ ਲਿਆਉਂਦਾ ਬਈ ਅਸੀਂ ਸੀਮਿੰਟ ਵਾਲਾ।
ਹਾਂ, ਤੂੜੀ ਹੁਣ ਮੈਂ ਲਿਆ ਕੇ ਰੱਖਤੀ, ਸਵੇਰੇ ਗਰਮ ਲਾ ਦੂੰਗੀ।
ਹੂੰ, ਦਿਖਾਵਾਂ ਚੁੱਲ੍ਹਾ?
ਹਾਂ।
ਹਾਂ ਦੇਖੋ,
ਇਹ ਤਾਂ ਗਰਮ ਹੀ ਹੋਏ ਪਿਆ ਮੇਰਾ।
ਇਹ ਕੀ ਚ ਬਣਾਉਂਗੇ ਅੰਮੀ? ਉਹ ਚ, ਤਸਲੇ ਚ?
ਹਾਂ ਹਾਂ ਹਾਂ, ਰੱਖ ਕੇ ਬਣਾਉਂਗੀ।
ਹਾਂ, ਤਸਲੇ ਚ ਸਾਗ ਅਗਲੀ ਵਾਰ ਇਹ ਚ ਬਣਾਉਂਗੇ।
ਵਿੱਚ ਰੱਖੂੰਗੀ। ਹਾਂ।
ਮੈਨੂੰ ਤੂੜੀ ਲਿਆ ਦੀ ਮਾਲ ਨਾ ਜਾ।
ਨਿੰਮੇ ਰਾਂ ਲਿਆ ਦਵਾਂ।
ਹੂੰ, ਲਿਆ ਦੀ, ਲਿਫਾਫੇ ਚ ਲਿਆ ਦੀ।
ਲੋਹਾ ਮੁੱਲੀ ਮਾਲੀ ਹੋਈ ਅੱਜ।
ਮੂਲੀ ਸਲਗਮਾ ਹੋ ਗਿਆ।
ਸ਼ਲਗਮ ਮੋਟਰ ਪਾ ਮੁੱਲੀ ਹੋ ਗਿਆ।
ਲਿਆ ਫਿਰ, ਮੂਲੀ ਵਾਲੀ ਬਣਾ ਲੂੰਗੀ ਇੱਕ ਦਿਨ।
ਸਵੇਰੇ ਮੁੱਲੀ ਆਣੇ।
ਵਿਆਹ ਵੀ ਜਾਣਾ ਆਪਣਾ ਕੱਲ ਨੂੰ।
ਕੱਲ੍ਹ ਨੂੰ ਵਿਆਹ ਹੈ, ਦੁਪਹਿਰ ਨੂੰ ਜਾਣਾ, ਕਿਹੜੇ ਸਵੇਰੇ ਜਾਣਾ ਸਾਜਰੀ।
ਆਹੋ, ਕਿਹੜਾ ਦੂਰ ਹੈ।
ਹੂੰ।
ਗਿਆਰਾਂ ਵਜੇ ਚੱਲ ਜਾਇਓ, ਬਾਰਾਂ ਵਜੇ ਚੱਲ ਜਾਇਓ।
ਆ ਨੇੜੇ ਹੀ ਹੈ ਐਂ ਬਹੁਤ, ਜਿਹੜਾ ਸਾਡੇ ਨੇੜੇ ਪੈਲਸ ਹੈ ਸਾਡੇ ਉਰੇ ਬਹੁਤ, ਸਾਰੇ ਵਿਆਹ ਉੱਥੇ ਹੀ ਕਰ ਲੈਂਦੇ ਆ।
ਪੰਜ ਮਿੰਟ ਦਾ ਰਸਤਾ ਹੁਣ। ਹੈਂ?
ਬਹੁਤ ਸੋਹਣਾ ਪੈਲਸ ਆ ਬੁੱਢੇ ਭੋਰੇ ਵਾਲਾ।
ਪੰਜ ਮਿੰਟ ਦਾ ਵੀ ਨਹੀਂ ਰਸਤਾ।
ਹੂੰ, ਪੰਜ ਮਿੰਟ ਦਾ ਵੀ ਨਹੀਂ, ਸਮਝ ਲਓ ਤਿੰਨ ਚਾਰ ਕਿਲੋਮੀਟਰ ਆ ਸਾਰਾ। ਬੁੱਢ
ਤਿੰਨ ਚਾਰ ਨਹੀਂ ਹੈਗਾ, ਜਾਂ ਘੱਟ ਹੈ।
ਤਿੰਨ ਚਾਰ ਹੀ ਆ, ਤਿੰਨ ਕੁ ਤਾਂ ਹੋਣਾ, ਤਿੰਨ ਕੁ ਕਿਲੋਮੀਟਰ ਹੋਊਗਾ ਬਈ।
ਨਹੀਂ।
ਦਿਨ ਛਿਪ ਚੱਲਿਆ, ਟਾਈਮ ਹੋਇਆ ਹਲੇ ਸਵਾ ਪੰਜ।
ਸਵਾ ਪੰਜ। ਉੱਪਰਲੀਆਂ ਲਾਈਟਾਂ ਬਲਦੀਆਂ ਬੰਦ ਕਰਕੇ ਆਓ।
ਲਾਈਟਾਂ ਬਲਦੀਆਂ ਰਹਿ ਗਈਆਂ। ਤੇ ਆਪਾਂ ਵੀ ਕਰਦੇ ਆ ਵੀਡੀਓ ਬੰਦ। ਜੇ ਬਲੌਗ ਬਣਿਆ ਨਹੀਂ ਸੀਗਾ ਤੇ ਕੰਮ ਜਿਹਾ ਪੈ ਗਿਆ ਸੀਗਾ, ਉਹੀ ਨਮੇੜ ਦੇ ਚੱਕਰ ਰਹਿ ਗਿਆ ਸਾਰਾ ਬਲੌਗ। ਮੈਂ ਚੱਲ ਇਹਨਾਂ ਨਾਲ ਲੱਕੜੀ ਵਾਲਾ ਨਾ ਬਣਾਉਂਗਾ, ਹੈ ਜੀ ਵੀ ਕੰਮ ਉਲਝ ਗਿਆ ਵਿੱਚ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਕੱਲ੍ਹ ਨੂੰ ਬਣਾਵਾਂਗੇ ਵਿਆਹ ਵਾਲਾ ਬਲੌਗ, ਤੁਹਾਨੂੰ ਵੀ ਦਿਖਾਵਾਂਗੇ। ਓਕੇ ਬਾਏ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ।